ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਇਸ ਵੀਡੀਓ ਦੇ ਵਿੱਚ ਆਪਾਂ ਕਲੋਰਸਾਈਪਰ ਦਾ ਨਤੀਜਾ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਆਹ ਇੱਧਰ ਵੱਟ ਦੇ ਲਵੇ ਲਵੇ ਨਾ ਸੁੰਡੀ ਪਈ ਹੋਈ ਸੀ, ਗੁਲਾਬੀ ਸੁੰਡੀ। ਆਹ ਵੱਟ ਦੇ ਲਵੇ ਲਵੇ ਜਿਵੇਂ ਆਪਾਂ ਦੇਖ ਸਕਦੇ ਹਾਂ ਵੀ ਇੱਥੇ ਜਿਹੜੀ ਕਣਕ ਹੈ ਉਹ ਬਹੁਤ ਘੱਟ ਉੱਗ ਰਹੀ ਹੈ, ਕਿਉਂਕਿ ਇੱਥੇ ਗੁਲਾਬੀ ਸੁੰਡੀ ਦਾ ਕਾਫੀ ਹਮਲਾ ਸੀ। ਅੱਜ ਆਪਾਂ ਆਹ ਦੇਖੀਏ, ਆਹ ਸਾਰੀ ਇਹਨੂੰ ਸੁੰਡੀ ਖਾ ਗਈ। ਤੇ ਹੁਣ ਆਪਾਂ ਕਲੋਰਸਾਈਪਰ ਦਾ ਰਿਜ਼ਲਟ ਦੇਖਦੇ ਹਾਂ। ਇੱਕ ਸੁੰਡੀ ਆ ਪਈ ਹੈ ਛੋਟੀ ਮਰੀ, ਇੱਕ ਆ ਪਈ ਹੈ। ਇਹ ਆਪਾਂ ਪਾਣੀ ਭਰ ਕੇ ਉਦੋਂ ਬਾਅਦ ਕਲੋਰਸਾਈਪਰ 500 ml ਪ੍ਰਤੀ ਏਕੜ ਦੇ ਹਿਸਾਬ ਨਾਲ ਰੇਹ 'ਚ ਰਲਾ ਕੇ ਛਿੱਟਾ ਮਾਰਿਆ ਤੀ। ਤੇ ਇਸੇ ਤਰੀਕੇ ਨਾਲ ਆਹ ਪਿਆ ਸੁੰਡ ਇੱਕ। ਮੇਰੇ ਕਹਿਣ ਦਾ ਮਤਲਬ ਵੀ ਕਾਫੀ ਹੱਦ ਤੱਕ ਆਪਣੀ ਜਿਹੜੀ ਸਮੱਸਿਆ ਦਾ ਹੱਲ ਹੈ ਉਹ ਹੋ ਗਿਆ। ਅਸੀਂ ਆਪਾਂ ਦੇਖੀਏ ਕੋਈ ਹੋਰ ਜੀਵ ਪਿਆ ਹੈਗੀ, ਇਹ ਵੀ ਸੁੰਡੀ ਹੈ। ਤੇ ਇਹਦੇ ਨਾਲ ਹੀ ਆ ਜਿਵੇਂ ਆਪਾਂ ਦੇਖ ਸਕਦੇ ਹਾਂ ਜੰਗਲੀ ਪਾਲਕ, ਇਹ ਆਪਾਂ ਕੋਰ 'ਤੇ ਸਪਰੇਅ ਕਰੀ ਤੀ, ਸਲਫੂਰੋਨ ਲੀਟਰ ਵਾਲਾ ਸਾਲਟ ਆ ਜਿਹੜਾ, ਤੇ ਇਹਨੇ ਵੀ ਇਹਦੇ ਉੱਪਰ ਚੰਗਾ ਪਤਾ ਅਸਰ ਦਿਖਾਇਆ। ਆ ਗੁੱਲੀ ਡੰਡਾ ਪਿਆ, ਐਂ ਇੱਕ ਸੁੰਡੀ ਆ ਪਈ ਹੈ, ਆ ਪਈ ਹੈ ਆਹ। ਤਾਂ ਕਿਸਾਨਾਂ ਦੁਆਰਾ ਆਪਦੇ ਪੱਧਰ 'ਤੇ ਕੀਤਾ ਗਿਆ ਇਹ ਤਜਰਬਾ ਮੇਰੇ ਖਿਆਲ 'ਚ ਸਫਲ ਰਿਹਾ ਤੇ ਆਪਣੇ ਖੇਤ 'ਚ ਵੀ ਇਹ ਸਫਲ ਰਿਹਾ। ਤੇ ਜਿਹੜਾ ਤਾਪਮਾਨ ਹੈ, ਜਿਵੇਂ ਹੁਣ ਮੈਂ ਸਵੇਰੇ ਸਵੇਰੇ ਖੇਤ ਆਇਆ, ਇਹ ਵੀ ਹੁਣ ਸੁੰਡੀ ਦੇ ਖਾਤਮੇ ਲਈ ਬਹੁਤ ਕਾਰਾਗਰ ਹੈ, ਕਿਉਂਕਿ 9 ਡਿਗਰੀ ਸੈਲਸੀਅਸ 'ਤੇ ਸੁੰਡੀ ਦੀ ਜਿਹੜੀ ਸਰੀਰਕ ਜਿਹੜੀ ਵਾਧਾ ਤੇ ਵਿਕਾਸ ਹੈ ਉਹ ਬਿਲਕੁਲ ਬੰਦ ਹੋ ਜਾਂਦਾ। ਤਾਂ ਹੁਣ ਟੈਂਪਰੇਚਰ ਲਗਭਗ ਕਾਫੀ ਹੇਠਾਂ ਚੱਲ ਰਿਹਾ, ਇੱਥੋਂ ਤੱਕ ਵੀ ਕੋਰਾ ਵੀ ਪਿਆ ਹੋਇਆ। ਤਾਂ ਹੁਣ ਉਹ ਤਾਪਮਾਨ ਆਪਣੇ ਕੋਲ ਹੈਗਾ ਵੀ ਜਿਸ ਦੇ ਉੱਪਰ ਸੁੰਡੀ ਇਨਐਕਟਿਵ ਹੋ ਜਾਂਦੀ ਹੈ ਤੇ ਸਰੀਰਕ ਕਿਰਿਆਵਾਂ ਉਹਦੀਆਂ ਲਗਭਗ ਬੰਦ ਹੋ ਜਾਂਦੀਆਂ ਨੇ। ਤੇ ਵੀਡੀਓ 'ਚ ਬਣੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।